ਆ ਦੇਖੋ, ਉਹ ਦੇਖੋ, ਉਹ ਆਹ ਮੰਨ ਲਓ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਰਿਮੋਟ ਆ ਮੇਰੇ ਹੱਥ ਦੇ ਵਿੱਚ। ਇੱਕ ਉਹੋ ਜਿਹੇ ਬੰਦੇ ਕੋਲੇ ਖੜਾ ਜਿਹਨੇ ਤੁਹਾਨੂੰ ਸਾਈਲੇਜ ਵਾਲਿਆਂ ਨੂੰ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਤਾ। ਤੁਸੀਂ ਮੈਨੂੰ ਦੱਸੋ ਬਈ ਇੰਡੀਆ ਦੇ ਵਿੱਚ ਸਾਈਲੇਜ ਵਾਲੀਆਂ ਮਸ਼ੀਨਾਂ ਚੱਲਦੀਆਂ, ਕੋਈ ਰਿਮੋਟ ਤੇ ਚੱਲਦੀ ਆ? ਆਹ ਬੰਦੇ ਨੇ ਸਾਈਲੇਜ ਵਾਲੀ ਮਸ਼ੀਨ ਰਿਮੋਟ ਤੇ ਚੱਲਣ ਲਾਤੀ, ਰਿਮੋਟ ਤੇ। ਤੁਸੀਂ ਕੋਹੜੀ ਕੋਲੇ ਬੈਠੇ ਪਾਣੀ ਪੂਣੀ ਛਿੜਕੋ, ਜਿਵੇਂ ਆ ਛਿੜਕਿਆ ਵਾ, ਦਰੀ ਦੁਰੀ ਵਿਛਾਓ, ਮੰਜੇ ਤੇ ਬੈਠੋ, ਬਹਿ ਕੇ ਰਿਮੋਟ ਨਾਲ ਮਸ਼ੀਨ ਚਲਾਓ। ਇਹ ਕੌਣ ਕਰ ਸਕਦਾ? ਪੰਜਾਬੀ ਕਰ ਸਕਦਾ, ਮਿਹਨਤੀ ਪੰਜਾਬੀ ਕਰ ਸਕਦਾ। ਪਿਛਲੇ ਸਾਲ ਵੀ ਮੈਂ ਇਹ ਬੰਦੇ ਦੀ ਮਸ਼ੀਨ ਦਿਖਾਈ ਸੀ। ਐਤਕੀ ਕਿਸਾਨਾਂ ਦੀ ਇੱਕ ਹੋਰ ਵੱਡੀ ਸਮੱਸਿਆ ਖਤਮ ਕਰਤੀ ਆ। ਆਪਾਂ ਗੱਲਬਾਤ ਕਰਦੇ ਹਾਂ। ਨੌਜਵਾਨ ਕੋਲੇ ਪਿਛਲੇ ਸਾਲ ਜਿੰਨਾ ਕੰਮ ਸੀ, ਮਾਲਕ ਨੇ ਐਡੀ ਕਿਰਪਾ ਕੀਤੀ ਇਹਦੀ ਮਿਹਨਤ ਨੂੰ, ਐਤਕੀ ਇਹਦੇ ਕੋਲੇ ਬਹੁਤ ਜ਼ਿਆਦਾ ਕੰਮ ਆ। ਆਜੋ ਆਪਾਂ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਾਰਿਆਂ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਸਾਡਾ Shonki Sardar ਟੀਮ ਦਾ, ਸਾਡੇ ਲਈ ਬਹੁਤ ਬਹੁਤ ਧੰਨਵਾਦ। ਪਿਛਲੇ ਸਾਲ ਵੀ ਤੁਹਾਨੂੰ ਬਹੁਤ ਵਧੀਆ ਵੀਡੀਓ ਦਾ ਰਿਸਪੌਂਸ ਮਿਲਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ, ਮੈਨੂੰ ਬਹੁਤ ਚੰਗਾ ਲੱਗਿਆ।
ਹਾਂ, ਬਹੁਤ ਬਹੁਤ ਧੰਨਵਾਦ।
ਅਸਲ ਦੇ ਵਿੱਚ ਜਦੋਂ ਮੈਂ ਆਇਆ ਵਰਕਸ਼ਾਪ ਦੇ ਵਿੱਚ ਆਇਆ, ਮੈਂ ਵਰਕਸ਼ਾਪ ਦੇ ਵਿੱਚ ਦੇਖਿਆ ਉਹ ਟਰੈਕਟਰ ਹੀ ਟਰੈਕਟਰ ਖੜੇ, ਮਸ਼ੀਨਾਂ ਹੀ ਮਸ਼ੀਨਾਂ ਬਣੀ ਜਾਂਦੀਆਂ।
ਹਾਂਜੀ ਹਾਂ, ਹਾਂਜੀ ਹਾਂਜੀ,
ਤਾਂ ਮੈਂ ਪਿਛਲੇ ਸਾਲ ਦੇਖਿਆ ਤਾਂ ਜਿਹੜਾ ਕੰਮ ਸੀਗਾ ਉਹ ਥੋੜੇ ਏਰੀਏ 'ਚ ਸੀ।
ਥੋੜੇ ਏਰੀਏ 'ਤੇ।
ਐਕਤੀ ਫਿਰ ਆਨੰਦ ਆ ਗਿਆ, ਸਵਾਦ ਆ ਗਿਆ ਦੇਖ ਕੇ। ਮੈਂ ਕਿਹਾ ਵੀ ਸ਼ੁਕਰ ਆ ਮਾਲਕ ਨੇ ਕਿਸੇ ਨੂੰ ਤਰੱਕੀ ਦਿੱਤੀ ਆ, ਚੰਗਾ ਲੱਗਿਆ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ। ਮਹਾਰਾਸ਼ਟਰ ਵੀ ਬਹੁਤ ਚੱਲਿਆ ਜੀ ਕੰਮ ਪਿਛਲੇ ਸਾਲ। ਤੁਸੀਂ ਜਿਉਂ ਵੀਡੀਓ ਪਾਈ ਆ, ਉਸ ਤੋਂ ਬਾਅਦ ਸਾਡਾ ਮਹਾਰਾਸ਼ਟਰ ਜਾਣ ਲੱਗ ਗਿਆ। ਜਿਉਂ ਅਸੀਂ ਪਿਛਲੇ ਸਾਲ ਪੰਜਾਬ ਦਾ ਕੰਮ ਬੰਦ ਕਰਿਆ, ਅਸੀਂ ਰੋਕੇ ਹੀ ਨਹੀਂ ਇੱਕ ਦਿਨ ਵੀ ਕੰਮ।
ਹੂੰ
ਕਿਵੇਂ ਹੁੰਦਾ, ਕਿਹੜਾ ਦਿਨ ਰੋਕਿਆ ਹੈ?
ਹੂੰ ਅੱਛਾ,
ਮਹਾਰਾਸ਼ਟਰ, ਗੁਜਰਾਤ, ਕਰਨਾਟਕਾ, ਸਾਰੇ ਸਾਡੀ ਸਟੇਟਾਂ ਦੇ ਵਿੱਚ ਮਾਲ ਜਾਣ ਲੱਗ ਗਿਆ।
ਚਾਚਾ ਜੀ ਮੈਨੂੰ ਦੱਸਦੇ, ਕਹਿੰਦੇ ਸਭਾ ਦੇ ਦਿਨਾਂ ਦੇ ਵਿੱਚ ਵੀ ਕੰਮ ਚੱਲਦਾ ਸੀਗਾ ਵੀ।
ਹਾਂਜੀ ਹਾਂ, ਮੈਂ ਕਹਿੰਦਾ ਕੰਮ ਐਵੇਂ ਰੈਗੂਲਰ ਹੀ ਚੱਲਦਾ ਆ ਰਿਹਾ, ਵਰਕ ਜਿਵੇਂ ਚੱਲਦਾ ਆ ਰਿਹਾ ਰੂਟੀਨ ਦੇ ਵਿੱਚ, ਇੱਕ ਦਿਨ ਵੀ ਨਹੀਂ ਰੋਕਿਆ ਆਪਾਂ ਨੇ ਕੰਮ।
ਵਾਹ ਵਾਹ ਵਾਹ। ਪਹਿਲਾਂ ਯਾਰ ਮੈਂ ਰਿਮੋਟ ਬਾਰੇ ਫੇਰ ਗੱਲ ਕਰਦਾ, ਰਿਮੋਟ ਕਿਵੇਂ ਕੰਮ ਕਰੂਗਾ ਇਹ ਵੀ ਤੁਹਾਨੂੰ ਦੱਸਦਾ, ਕੋਈ ਚੌੜ ਵਾਲੀ ਗੱਲ ਨਹੀਂ, ਕਰਦਾ ਹੈ ਕੰਮ। ਤੇ ਪਹਿਲਾਂ ਮੈਨੂੰ ਯਾਰ ਅਰਜਨ ਟਰੈਕਟਰਾਂ ਦੀ ਕਹਾਣੀ ਦੱਸ ਯਾਰ, ਇਹ ਸਾਰੇ ਅਰਜਨ ਹੀ ਕਾਹਤੋਂ? ਸਾਡੇ ਨਾਲ ਇੱਕ ਬੰਦਾ ਅਰਜਨ ਵਾਲਾ ਯਾਰ, ਇਹਨੇ ਸਾਨੂੰ ਗੱਡੀ 'ਚ ਟਿਕਣ ਨਹੀਂ ਦੇਣਾ। ਅਰਜਨਾਂ ਦੀ ਕਹਾਣੀ ਕੀ ਹੈ ਯਾਰ, ਇਹ ਅਰਜਨ ਕਾਹਤੋਂ ਆ?
ਅਰਜਨ ਇਹ ਵੀਰ ਜੀ ਕਾਰ ਕੀ ਹੈ ਵੀ ਸੱਤ ਸੌ ਪਚਵੰਜਾ ਟਰੈਕਟਰ ਆ ਜਿਹੜਾ, ਇਹ ਪਚੱਤਰ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਹਾਂ ਅਰਜਨ, ਹਾਂ
ਇਹ ਚਾਰ ਵਾਲੀ ਮਸ਼ੀਨ ਦੇ, ਜਿਹੜੀ ਚਾਰ ਖੁੱਡਾਂ ਵਾਲੀ ਮਸ਼ੀਨ ਹੈ, ਇਹਦੇ ਵਾਸਤੇ ਬਹੁਤ ਬੈਸਟ ਹੈਗਾ ਅਰਜਨ ਟਰੈਕਟਰ ਹੈ ਜਿਹੜਾ।
ਅਰਜਨ।
ਇਹਦੇ ਵਿੱਚ ਕੀ ਹੈ, ਇੱਕ ਤਾਂ ਇਹਦੀ ਤੇਲ ਦੀ ਕਪੈਸਿਟੀ ਬਹੁਤ ਵਧੀਆ ਹੈ, ਐਵਰੇਜ ਵਧੀਆ, ਇੱਕ ਚੱਲਣ ਦੇ ਵਿੱਚ ਬਹੁਤ ਆਸਾਨ ਹੈਗਾ।
ਅੱਛਾ, ਹਾਂ ਅੱਛਾ, ਮਤਲਬ ਇਹ ਪੀਟੀਓ ਤੇ ਇਹਦੇ ਨਾਲ ਜਿੰਨਾ ਮੇਲ ਇਹ ਖਾਂਦਾ, ਜਿਵੇਂ ਪਹਿਲਾਂ ਡਿਊਸ ਫਾਰਮਰ ਖਮੀ ਕਿਹੜੇ ਸੀਗੇ ਉਹ ਖਾਂਦੇ ਸੀ, ਉਵੇਂ ਇਹ ਖਾ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਇਹਦੀ ਪੀਟੀਓ ਪਾਵਰ ਵੀ ਵਧੀਆ ਇਹਦੀ ਟਰੈਕਟਰ ਦੀ।
ਅੱਛਾ, ਤਾਂ ਕਰਕੇ ਤੁਸੀਂ ਜ਼ਿਆਦਾ ਵਿਸ਼ਵਾਸ,
ਹਾਂ, ਇਸ ਲਈ ਹਾਂ ਇਹਦੇ ਸੱਤ ਸੌ ਪਚਵੰਜਾ ਟਰੈਕਟਰ ਦੀ ਰਾਏ ਦਿੰਦੇ ਅਸੀਂ ਵੀ ਅਰਜਨ ਨੋਵਾ ਮਹਿੰਦਰਾ ਇਹੀ ਲਾਓ।
ਅੱਛਾ ਤੁਸੀਂ ਤੁਸੀਂ ਰეკਮੈਂਡ ਕਰਦੇ ਆ।
ਹਾਂਜੀ ਹਾਂਜੀ
ਮਹਿੰਦਰਾ ਵਾਲਿਓ ਦੇਖੋ, ਤੁਹਾਡਾ ਪ੍ਰਚਾਰਕ ਬੰਦਾ ਦੇਖੋ ਕਿੰਨੇ ਟਰੈਕਟਰ ਬਕਵਾ ਰਿਹਾ। ਆ ਦੇਖੋ ਇੱਧਰ ਖੜਾ ਇੱਕ, ਆਹ ਰਿਮੋਟ ਦੀ ਕਹਾਣੀ ਦੱਸ ਹੁਣ ਮੈਨੂੰ।
ਰਿਮੋਟ ਇਹ ਵੀਰ ਜੀ ਕਾਰਨ ਕੀ ਸੀ ਨਾ, ਜਦੋਂ ਆਪਾਂ ਖੇਤ ਦੇ ਵਿੱਚ ਚਲਾਉਂਦੇ ਆ ਮਸ਼ੀਨਾਂ ਤੇ ਡਰਾਈਵਰ ਜਦੋਂ ਚਲਾਉਂਦਾ ਚਲਾਉਂਦਾ ਉੱਪਰਲੀ ਟੋਕਰੀ ਹੈ ਜਿਹੜੀ ਉਹ ਫੁੱਲ ਭਰ ਜਾਂਦੀ ਸੀਗੀ।
ਹੂੰ ਹੂੰ
ਭਰਦੀ ਭਰਦੀ ਹੁਣ ਧਿਆਨ ਨਹੀਂ ਰਹਿੰਦਾ, ਅੱਗੇ ਚਲਾਉਂਦਾ ਚਲਾਉਂਦਾ ਉਹਦੇ ਵਿੱਚ ਜਦੋਂ ਫੁੱਲ ਹੋ ਜਾਂਦੀ ਟੋਕਰੀ, ਚਾਰਾ ਬਾਹਰ ਗਿਰਨ ਲੱਗ ਜਾਂਦਾ ਸੀਗਾ।
ਹੂੰ ਉਹ ਕੀ ਕੀ ਦੇਖੇ?
ਉਹ ਕੀ ਕੀ ਦੇਖੇ, ਉਹ ਵੇਸਟੇਜ ਹੁੰਦੀ ਤੀ, ਬਾਹਰ ਨਿਕਲਦਾ ਸੀਗਾ।
ਹਾਂ
ਉਹ ਬਹੁਤ ਕਿਸਾਨਾਂ ਦੀ ਸਾਨੂੰ ਸਮੱਸਿਆ ਆਈ, ਕਹਿੰਦੇ ਵੀ ਇਹਦਾ ਕੋਈ ਹੱਲ ਕੱਢੋ।
ਹਾਂਜੀ
ਤੇ ਅਸੀਂ ਇਹਦਾ ਹੱਲ ਦੇਖਿਆ ਵੀ ਇਹ ਕੋਈ ਵੀ ਕਿਸਾਨ ਜਿਹੜਾ ਲੜਕਾ ਆਪਣਾ ਮਿਲਦਾ ਵੀ ਖੇਤ ਦੇ ਵਿੱਚ ਫਿਰਦਾ ਗਾ, ਉਹ ਦੂਰ ਖੜੀ ਸੈਟਿੰਗ ਕਰਦਿਆ ਕਰੂਗਾ।
ਹਾਂ,
ਉੱਪਰੋਂ ਬੂਮ ਦੀ ਟੋਕਰੀ ਭਰ ਗਈ, ਜਿੱਧਰ ਨੂੰ ਰੋਟੇਟ ਕਰਨਾਗਾ ਇਹ ਤਿੰਨ ਸੌ ਸੱਠ ਡਿਗਰੀ ਦੇ ਰੋਟੇਟ ਵੀ ਕਰੂਗਾ, ਇਹ ਅਪ ਡਾਊਨ ਵੀ ਕਰੂਗਾ, ਜਿੱਧਰ ਮਰਜ਼ੀ ਕਰ ਲਓ ਇਹਨੂੰ, ਸਾਰੀਆਂ ਸੈਟਿੰਗਾਂ ਇਹਦੇ ਵਿੱਚ ਦਿੱਤੀਆਂ ਹੋਈਆਂ ਨੇ ਸਾਡੀਆਂ।
ਟਰਾਲੀ ਚੋਂ ਡੋਲਦਾ, ਉੱਚਾ ਕਰਨਾ, ਨੀਵਾਂ ਕਰਨਾ, ਟਰਾਲੀ ਦਾ ਖੂੰਜਾ ਭਰਨਾ, ਟੋਕਰੀ ਇੱਕ ਥਾਂ ਤੋਂ ਭਰ ਗਈ ਆ, ਗਾਂਹ ਪਛਾਂ ਬੂਮ ਕਰਨਾ, ਉੱਚਾ ਨੀਵਾਂ ਕਰਕੇ ਗਾਂਹ ਪਛਾਂ ਪੈਂਦਾ ਕਰਨਾ, ਇਹ ਕੰਮ ਕਰੂਗਾ।
ਹਾਂਜੀ, ਆ ਕੱਲਾ ਕੱਲਾ ਬਟਨ ਇਹਦੇ ਉੱਤੇ ਦਿੱਤਾ ਹੋਇਆ ਜੀ ਸਾਡਾ ਇਹ, up down, south north east west.
ਮਤਲਬ ਡਰਾਈਵਰ ਦੀ ਯਾਰ ਅੱਧੀ ਸਮੱਸਿਆ ਖਤਮ ਹੋ ਗਈ, ਅੱਧੀ ਟੈਨਸ਼ਨ ਖਤਮ ਹੋ ਗਈ।
ਹਾਂਜੀ ਹਾਂ, ਖਤਮ ਹੋ ਗਈ। ਹਾਂਜੀ ਹਾਂਜੀ
ਅੱਧਾ ਤਾਂ ਮੁੜ ਕੋ ਮੁੜ ਕੇ ਉਹ ਇਸੇ ਚੱਕਰ 'ਚ ਹੋਇਆ ਫਿਰਦੇ, ਉਹ ਮਗਰੋਂ ਲਲਕਰਾ ਪਈ ਜਾਂਦਾ, ਓਏ ਐਂ ਹੋ ਗਿਆ, ਓਏ ਐਂ ਹੋ ਗਿਆ।
ਹਾਂ ਹਾਂ ਜੀ, ਸ਼ੋਰ ਸ਼ਰਾਬਾ ਜ਼ਿਆਦਾ ਹੁੰਦਾ, ਸੁਣਾਈ ਦਿੰਦਾ ਨਹੀਂ ਤੀ ਡਰਾਈਵਰ ਨੂੰ, ਫਿਰ ਇੱਥੋਂ ਖੜੀ ਸੈਟਿੰਗ ਕਰ ਦਿਆ ਕਰਨਾ ਉਹਨੇ।
ਹਾਂ, ਤੇ ਮਗਰੇ ਪਾਸੇ ਲਲਕਰੇ ਵੱਜੀ ਜਾਂਦੇ ਆ, ਲਲਕਰੇ ਖਤਮ ਕਰਤੇ ਤੁਹਾਡੇ, ਆਹ ਚੱਕੋ, ਆਹ ਬਣਾਤਾ। ਯਾਰ ਬੰਦਾ ਕਮਾਲ ਆ ਯਾਰ, ਆਹ ਕਿੱਥੋਂ ਆਈਡੀਆ ਦਿਮਾਗ 'ਚ ਆਇਆ ਯਾਰ, ਕਮਾਲ ਕਰਤੀ ਯਾਰ।
ਇਹ ਕਾਰਨ ਕੀ ਹੈ ਜੀ, ਅਸੀਂ ਜਿੰਨੇ ਵੀ ਸਾਨੂੰ ਕਿਸਾਨਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਹਰ ਇੱਕ ਉਹ ਕਿਸਾਨਾਂ ਦੀ ਪ੍ਰੋਬਲਮ ਦੇ ਲਈ ਅਸੀਂ ਹਰ ਇੱਕ ਹੱਲ ਕਰ ਰਹੇ ਹਾਂਗੇ। ਕਿਉਂ ਕਿਸਾਨ ਇੰਨੇ ਪੈਸੇ ਲਾ ਰਿਹਾ ਹੈਗਾ, ਘੱਟੋ ਘੱਟ ਚੌਦਾਂ ਪੰਦਰਾਂ ਲੱਖ ਦਾ ਟਰੈਕਟਰ ਹੈ ਜੀ, ਤੇਰਾਂ ਚੌਦਾਂ ਲੱਖ ਦੀ ਮਸ਼ੀਨ ਹੈ, ਛੱਬੀ ਸਤਾਈ ਲੱਖ ਦਾ ਪ੍ਰੋਜੈਕਟ ਹੈ ਜੀ ਇਹ ਸਾਰਾ।
ਹੂੰ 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 ਫਿਰ ਹੋਰ ਨਾਲ ਟਰੈਕਟਰ ਟਰੂਟਰ ਹੋਰ ਟੱਪ।
ਕਿ ਜੇ ਕਿਸਾਨ, ਹਾਂਜੀ ਹਾਂ, ਜੇ ਕਿਸਾਨ ਦਾ ਮਨ ਹੀ ਨਾ ਖੁਸ਼ ਹੋਇਆ ਫਿਰ ਉਹਦਾ ਫਾਇਦਾ ਵੀ ਕੀ ਹੈ? ਕਿ ਆਪਾਂ ਉਹਨੂੰ ਜਿੰਨੀ ਟੈਕਨੋਲੋਜੀ ਹੈ ਆਪਾਂ ਉਹਨੀ ਦਈਏ ਉਹਨੂੰ ਬਣਾ ਕੇ।
ਹੂੰ ਜਿੰਨੀ ਟੈਕਨੋਲੋਜੀ ਬਣੀ ਆ ਉਹ ਕਿਸੇ ਕੰਮ ਵਾਸਤੇ ਬਣੀ ਆ, ਉਹਨੂੰ ਇਹੋ ਜਿਹੇ ਥਾਂ ਤੇ ਵਰਤ ਗਏ ਆਪਾਂ।
ਹਾਂਜੀ ਹਾਂ, ਤੁਸੀਂ ਹੋਰ ਦੇਖੋ ਜੀ, ਸਾਡੀ ਮਹਾਰਾਸ਼ਟਰ ਮਸ਼ੀਨ ਜਾਂਦੀ ਹੈ, ਉਧਰ ਬਹੁਤ ਛੋਟੇ ਛੋਟੇ ਖੇਤ ਨੇਗੇ।
ਹਾਂ
ਛੋਟੇ ਛੋਟੇ ਖੇਤਾਂ ਦੇ ਕਾਰਨ ਸਾਨੂੰ ਪ੍ਰੋਬਲਮ ਆਈ। ਸਾਨੂੰ ਕਿਸਾਨਾਂ ਦਾ ਕਹਿਣਾ ਆਇਆ ਵੀ ਜਿਹੜੇ ਚਾਰ ਵਾਲੀ ਟੋਕਰੀ ਹੈ ਉਹ ਇੱਕ ਖੇਤ ਦੇ ਵਿੱਚੋਂ ਕਈ ਥਾਵਾਂ ਸਾਨੂੰ ਟੋਕਰੀ ਭਰੀ ਜਾਂਦੀ ਹੈ।
ਹਾਂਜੀ
ਆਪਣੇ ਕਿਸਾਨਾਂ ਦੇ ਜਿਹੜੇ ਪੰਜਾਬ ਦੇ ਵਿੱਚ ਨੇ, ਉਹ ਤਾਂ ਬਹੁਤ ਵੱਡੇ ਵੱਡੇ ਖੇਤ ਨੇ, ਇੱਕ ਜਗ੍ਹਾ ਤੋਂ ਟੋਕਰੀ ਭਰੀ ਜਾਂਦੀ ਹੈ।
ਹੂੰ
ਉਹਨਾਂ ਨੇ ਸਾਨੂੰ ਕੰਡਿਆਂ ਕੰਡੇ ਬਾਰੇ ਕਿਹਾ ਵੀ ਵਜਨ ਕੰਡਾ ਲਾਓ ਇਹਦੇ ਟੋਕਰੀ ਤੇ।
ਹੂੰ ਹੂੰ
ਅਸੀਂ ਮਹਾਰਾਸ਼ਟਰ ਦੇ ਕਿਸਾਨਾਂ ਨੂੰ ਅਸੀਂ ਵਜਨ ਕੰਡਾ ਵੀ ਲਾ ਕੇ ਦਿੱਤਾ, ਪੂਰੇ ਪੰਜਾਬ ਦੇ ਵਿੱਚ ਵਜਨ ਕੰਡਾ ਨਹੀਂ ਲੱਗਿਆ ਹੋਇਆ ਜੀ ਕਿਸੇ ਟੋਕਰੀ ਦੇ ਉੱਤੇ।
ਹੂੰ
ਉਹਦਾ weight ਆਉਂਦਾ ਬਕਾਇਦਾ ਟੋਕਰੀ ਦੇ ਵਿੱਚ ਵੀ ਕਿੰਨਾ ਚਾਰਾ ਪੈਂਦਾ।
ਨਹੀਂ ਲੱਗੇ ਕਰ ਗੱਲ। ਟੋਕਰੀ ਦੇ ਵਿੱਚ ਤੁਲਦਾ ਵੀ ਅਚਾਰਾ ਵੀ ਭਾਈ ਕਿੰਨਾ ਹੈ, ਜੇ ਇੱਧਰ ਲੈਣ ਲਵਾਉਣੀ ਇੱਧਰਲੇ ਵੀ ਲਵਾ ਲਓ, ਵੀ ਤੁਹਾਨੂੰ ਪਤਾ ਲੱਗ ਜੇ ਕਿੱਲੇ ਚੋਂ ਕਿੰਨਾ ਨਿਕਲਦਾ।
ਹਾਂਜੀ ਹਾਂ, ਇੱਧਰ ਵੀ ਲਵਾ ਸਕਦੇ ਨੇ। ਹਾਂ, ਉਧਰਲੇ ਥੋੜ੍ਹੇ ਜਿਹੇ ਖੇਤ ਛੋਟੇ ਕਾਰਨ ਉਹਨਾਂ ਨੇ ਸਾਨੂੰ ਇੱਕ ਦੱਸੀ ਇਹ ਸਮੱਸਿਆ, ਅਸੀਂ ਉਹਨਾਂ ਦਾ ਹੱਲ ਕੀਤਾ।
ਹਾਂ, ਮਤਲਬ ਯਾਰ ਤੁਸੀਂ ਇਹ ਬੰਦੇ ਨੂੰ ਆਪਦੀ ਕੋਈ ਸਮੱਸਿਆ ਦੱਸੋ, ਇਹ ਤੁਹਾਨੂੰ ਅਗਲੇ ਸਾਲ ਹੱਲ ਦੇ ਦੂਗਾ।
ਹਾਂਜੀ ਹਾਂ, ਬਿਲਕੁਲ।
ਇਹ ਚਾਅ ਨਾ, ਇਹ ਚੈਲੰਜ ਮੰਨਦਾ, ਇਹ ਸਵਾਦ ਮੰਨਦਾ ਇਸ ਗੱਲ ਦਾ ਵੀ ਬੰਦਾ ਕੋਈ ਮੈਨੂੰ ਚੈਲੰਜ ਦੇ ਰਿਹਾ, ਹਨਾ।
ਹਾਂਜੀ ਹਾਂ, ਅਸੀਂ ਇਹਦੇ ਉੱਤੇ ਸਟੱਡੀ ਕਰਦੇ ਆਂਗੇ, ਅਸੀਂ ਟਰਾਇਲ ਦੇਖਦੇ ਆਂਗੇ, ਅਸੀਂ ਜਾਂਦੇ ਹਾਂ ਫੀਲਡ ਦੇ ਵਿੱਚ, ਅਸੀਂ ਕੰਮ ਕਰਦੇ ਹਾਂ, ਇਹ ਚੀਜ਼ਾਂ ਨੂੰ ਦੇਖਦੇ ਆਂਗੇ, ਕਿੱਥੇ ਸਾਨੂੰ ਕਿਸਾਨ ਦੱਸਦਾ, ਅਸੀਂ ਉਹ ਚੀਜ਼ ਦਾ ਹੱਲ ਜ਼ਰੂਰ ਕਰਕੇ ਦਿੰਦੇ ਆਂਗੇ।
ਹੂੰ ਤੇ ਹੁਣ ਮੈਨੂੰ ਦੱਸ ਇਹ ਮਸ਼ੀਨ ਬਾਰੇ। ਵੈਸੇ ਪਿਛਲੇ ਸਾਲ ਮਾਲਕ ਦੀ ਕਿਰਪਾ ਨਾਲ ਬਹੁਤ ਸਕਸੈਸ ਰਹੀ ਹੈ।
ਹਾਂਜੀ ਹਾਂਜੀ,
ਤੁਹਾਡੀ ਸਕਸੈਸ ਦੀ ਕਹਾਣੀ ਕਹਾਣੀ ਐਕਤੀ ਤੁਹਾਡਾ ਰਸ਼ ਦੱਸਦਾ, ਕਿਉਂਕਿ ਇੱਕ ਕਿਸਾਨ ਨੇ ਚੌਂ ਕਿਸਾਨਾਂ ਨੂੰ ਦੱਸਿਆ ਤਾਂ ਨੈਚੁਰਲ ਗੱਲ ਆ ਕਿ ਉਹ ਚੌਗਣਾ ਇਕੱਠ ਕਿਸਾਨਾਂ ਕਰਕੇ ਹੋਇਆ।
ਬਿਲਕੁਲ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ
ਮਸ਼ਹੂਰੀ ਨਾਲ ਲੋਕਾਂ ਤੱਕ ਗੱਲ ਪਹੁੰਚਦੀ ਆ, ਮਸ਼ਹੂਰੀ ਨਾਲ ਚੀਜ਼ ਖਰੀਦਦੇ ਨਹੀਂ ਲੋਕ, ਖਰੀਦਦੇ ਲੋਕ ਸਿਆਣਪ ਨਾਲ ਹੀ ਆ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਹੁਣ ਆਪਾਂ ਮਸ਼ੀਨ ਬਾਰੇ ਦੱਸੀਏ, ਆਜੋ ਫਿਰ ਸ਼ੁਰੂ ਹੋ ਜਾਈਏ ਸ਼ੁਰੂ ਤੋਂ।
ਹਾਂਜੀ ਹਾਂਜੀ। ਇਹ ਕਾਰਨ ਕੀ ਦੀ ਜਦੋਂ ਆਪਣੀ ਮਸ਼ੀਨ ਚੱਲਦੀ ਤੀ,
ਹੂੰ ਇੱਕ ਯਾਰ ਟਾਂਡਾ ਬਹੁਤ ਸੱਟਦੀਆਂ, ਟਾਂਡਾ ਦਾ ਕਹਾਣੀ ਦੱਸ।
ਟਾਂਡਾ ਸਿੱਟਣ ਦਾ ਹੱਲ ਹੀ ਮੁਕਾਤਾ ਜੀ ਆਪਾਂ ਨੇ। ਜੇ ਕੋਈ ਟਾਂਡਾ ਕਰਦਾ ਚੱਕ ਕੇ ਅੰਦਰ ਮਾਰੂ ਜੀ ਨਾਲ ਦੀ ਨਾਲ ਸਾਈਡ ਤੋਂ,
ਟਾਂਡੇ ਡਿੱਗਣੋਂ ਹਟ ਗਏ, ਕਿਉਂਕਿ ਕਈ ਟਾਂਡੇ ਨਾ ਦੇਖੋ ਸਿੱਧੇ ਖੜੇ ਟਾਂਡੇ ਨਹੀਂ ਡਿੱਗਦੇ, ਟਾਂਡਾ ਡਿੱਗਦਾ ਜਿਹੜਾ ਮਾੜਾ ਜਿਹਾ ਟੇਢਾ ਹੋਇਆ ਵਾ, ਝੁਕਿਆ ਵਾ ਟਾਂਡਾ, ਉਹ ਬਾਹਰ ਡਿੱਗ ਪੈਂਦਾ।
ਟਾਂਡੇ ਡਿੱਗਣੋਂ ਹੀ ਹਟ ਗਏ। ਹਾਂਜੀ ਹਾਂਜੀ, ਮਾੜਾ ਜਿਹਾ ਟੇਢਾ ਹੋਇਆ, ਜਿਹੜਾ ਟਾਂਡਾ ਟੇਢਾ ਹੋ ਗਿਆ ਜੀ ਨਾਲ ਦੀ ਨਾਲ ਬਸ ਇਹਦੇ ਉੱਤੇ ਆਇਆ, ਇਹਨੇ ਚੱਕ ਕੇ ਅੰਦਰ ਅੰਦਰ ਹੀ ਮਾਰਨਾ, ਟਾਂਡੇ ਨਹੀਂ ਡਿੱਗਣੇ।
ਹੂੰ, ਟਾਂਡੇ ਨਹੀਂ ਡਿੱਗਣਗੇ। ਚਲੋ ਜੀ, ਇਹ ਅੱਗੇ ਆ ਜਾਓ।
ਇਹ ਸਮੱਸਿਆ ਹੀ ਖਤਮ ਕਰਤੀ ਆਪਾਂ ਨੇ।
ਹੂੰ
ਦੂਸਰੇ ਨੰਬਰ ਤੇ ਜਿਹੜੀ ਆਹ ਫਿੰਗਰ ਹੈ, ਇਹ ਅੱਗੇ ਪੱਤੀ ਦੀ ਲੱਗਦੀ ਹੁੰਦੀ ਸੀਗੀ, ਉਹ ਕੀ ਦੀ ਜਦੋਂ ਟਾਂਡੇ ਦੇ ਵਿੱਚ ਵੱਜਦੀ ਸੀ ਟਾਂਡਾ ਪਾੜ ਦਿੰਦੀ ਸੀ।
ਜੀ, ਅੱਛਾ ਜੀ। ਹੂੰ, ਹਾਂ,
ਹੁਣ ਇਹ ਆਪਾਂ ਇਹ ਵੀ ਲੱਠੇ ਬਣਾ ਕੇ ਲਾਤੇ ਟੇਪਰ ਕਰਕੇ, ਇਹਦੀ ਵੀ ਸਮੱਸਿਆ ਖਤਮ ਕਰਤੀ।
ਅੱਛਾ। ਹੂੰ, ਇੱਥੇ ਮੁੜ ਕੇ ਬਾਅਦ ਦੇ ਵਿੱਚ ਉਹ ਫਸਣੇ ਸ਼ੁਰੂ ਹੋ ਜਾਂਦੇ ਸੀ, ਕਿਉਂਕਿ ਜਦੋਂ ਵਿਚਾਲੋਂ ਪਾਟਿਆ ਵਾ ਹੁੰਦਾ ਸੀ ਨਾ, ਉਹ ਪੁੱਤ ਦਾ ਇੱਥੇ ਹੀ ਫਸੀ ਜਾਂਦੇ ਸੀ, ਹਨਾ?
ਫਸਣੇ ਸ਼ੁਰੂ ਹੋ ਜਾਂਦੇ ਸੀ, ਇੱਥੇ ਹੀ ਫਸੀ ਜਾਂਦਾ ਸੀ। ਹਾਂਜੀ ਹਾਂਜੀ
ਕਿਉਂਕਿ ਕਈ ਵਾਰ ਤਾਂ ਬਾਹਾਂ ਵਰਗੀ ਮੱਕੀ ਹੁੰਦੀ ਹੈ, ਵਿਚਾਲ ਦੀ ਲੰਘ ਜਾਂਦੀ ਸੀ, ਹਨਾ?
ਹਾਂਜੀ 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 ਹਾਂਜੀ, ਬਹੁਤ ਹੈਵੀ ਮੱਕੀ ਹੁੰਦੀ ਹੈ।
ਹਾਂ, ਤੇ ਇਹ ਸਮੱਸਿਆ ਖਤਮ ਕਰਤੀ। ਉਸ ਤੋਂ ਅੱਗੇ ਬਾਈ ਜਿਹੜੇ ਇਹਦੇ ਇਹਦੀਆਂ ਇਹਦੇ ਬਲੇਡ ਮਤਲਬ ਘਸ ਬਹੁਤ ਜਾਂਦੇ ਸੀਗੇ ਪਹਿਲੀਆਂ ਦੇ ਵਿੱਚ।
ਬਲੇਡਾਂ ਦੀ ਸਮੱਸਿਆ ਵੀ ਉਹ ਵੀ ਹਟਾਤੀ ਆਪਾਂ ਨੇ।
ਹਾਂ,
ਤੇ ਜਿਹੜੀ ਆ ਆਪਣੀ ਅਗਲੀ ਮਸ਼ੀਨ ਆਉਣੀ ਹੈ, ਉਹਦੇ ਉੱਤੇ ਬਲੇਡਾਂ ਦੇ ਉੱਤੇ ਬਿੱਟ ਲੱਗੀ ਹੋਣੀ ਹੈ ਇੱਥੇ।
ਅੱਛਾ ਜੀ।
ਹਾਂ, ਆਹ ਬਲੇਡ ਦੇ ਉੱਤੇ ਬਿੱਟ ਲੱਗੀ ਹੋਊਗੀ ਆ ਸਾਡਾ ਅਗਲੇ ਮਾਡਲ 'ਚ।
ਉਸ ਤੋਂ ਅਗਲੇ ਮਾਡਲ 'ਚ ਉਹ ਉਹ ਜਮਾਂ ਹੀ ਖਤਮ ਹੋ ਜੂਗੀ।
ਹਾਂ, ਉਹ ਬਸ ਮੰਨ ਲਓ ਵੀ ਸਾਡਾ ਆਰਡਰ ਪਾਇਆ ਹੋਇਆ ਹੈਗਾ, ਉਹ ਥੋੜ੍ਹੇ ਦਿਨਾਂ 'ਚ ਸਾਡਾ ਤਿਆਰ ਹੋ ਜਾਣਾਗਾ, ਬਸ ਉਹ ਅਗਲੀਆਂ ਮਸ਼ੀਨਾਂ 'ਤੇ ਅਸੀਂ ਉਹੀ ਲਾਉਣਾ ਗਾ।
ਹਾਂ, ਠੀਕ ਆ।
ਹਾਂ, ਉਹਦੀ ਸਮੱਸਿਆ ਖਤਮ ਹੋ ਗਈ ਕਿ ਉਹਦੀ ਜ਼ਿਆਦਾ ਲਾਈਫ ਹੈ ਜੀ।
ਤੇ ਇੱਕ ਇਹਦੀ ਗਰੀਸਿੰਗ ਦੀ ਸਮੱਸਿਆ ਆਉਂਦੀ ਸੀ, ਗਰੀਸਿੰਗ ਨੂੰ ਤੁਸੀਂ ਲੈ ਆਏ ਸਾਰੇ ਨੂੰ ਬਾਹਰ ਹੀ
ਗਰੀਸਿੰਗ ਪੁਆਇੰਟ ਉਹ ਸਾਰੇ ਇੱਕ ਜਗ੍ਹਾ 'ਤੇ ਲਾਤੇ ਜੀ ਅਸੀਂ ਨੇ।
ਜੀ, ਉਧਰਲੇ ਉਧਰਲੇ ਪਾਸੇ ਲਾਤੇ।
ਤੇ ਹਾਂਜੀ ਹਾਂ, ਤੇ ਬਾਕੀ ਕੱਲੇ ਕੱਲੀ ਬੈਲਟ ਨੂੰ ਜੀ ਆਪਾਂ ਨੇ ਐਟਰ ਲਾਇਆ ਹੋਇਆ।
ਹੂੰ ਹੂੰ ਅੱਛਾ, ਕੋਈ ਵੀ ਬੈਲਟ ਕਸਣੀ ਆ।
ਹਾਂਜੀ ਹਾਂ, ਕੋਈ ਵੀ ਬੈਲਟ ਕਸਣੀ ਹੈਗੀ, ਆਹ ਕੱਲਾ ਕੱਲਾ ਬੋਲਟ ਲੱਗਿਆ ਹੋਇਆ ਤੇ ਜਿੰਨਾ ਮਰਜ਼ੀ ਟਾਈਟ ਕਰੋ, ਜਿੰਨਾ ਮਰਜ਼ੀ ਢਿੱਲਾ ਕਰੋ।
ਹੂੰ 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 ਹੂੰ
ਆਹ ਦੇਖੋ ਰਿਵਰਸ ਤੇ ਫਾਰਵਰਡ ਗੇਅਰ ਆਪਣਾ ਇਹ, ਇਹਦੇ ਉੱਤੇ ਵੀ ਐਟਰ ਲਾਇਆ ਹੋਇਆ।
ਹੂੰ ਹੂੰ
ਕੱਲ੍ਹ ਨੂੰ ਕੋਈ ਬੈਲਟ ਲੂਜ਼ ਹੁੰਦੀ ਹੈ ਤਾਂ ਐਟਰ ਲਾ ਸਕਦੇ ਹੋ, ਇੱਥੋਂ ਤੁਸੀਂ ਟਾਈਟ ਕਰ ਸਕਦੇ ਹੋ,
ਹੂੰ ਮਤਲਬ ਜੇ ਬੈਲਟ ਯਾਰ ਮਾੜਾ ਮੋਟਾ ਕੋਈ ਲੂਜ਼ ਹੋ ਗਈ ਆ, ਕੋਈ ਵੀ ਚੱਕਰ ਪੈ ਗਿਆ, ਤੇ ਉਹਨੂੰ ਮਾੜਾ ਜਿਹਾ ਆਈਡਲ ਕੱਸ ਦੋ, ਤੁਹਾਡਾ ਸਿਸਟਮ ਚੱਲਦਾ ਹੋ ਗਿਆ।
ਸਿਸਟਮ ਚੱਲਦਾ ਹੋਵੇ।
ਹੂੰ
ਤੇ ਆਹ ਦੇਖੋ, ਆਹ ਜਿਹੜੀ ਸ਼ਾਫਟ ਹੈ ਤਿੰਨ ਬੈਲਟਾਂ ਵਾਲੀ ਹੈ, ਇਹਨੂੰ ਵੀ ਸਪੋਰਟ ਵਾਸਤੇ ਇੱਕ ਬੈਰਿੰਗ ਲਾਤਾ, ਹੈਵੀ ਡਿਊਟੀ ਕਰਤਾ ਵੀ, ਇਹ ਵੀ ਮਜ਼ਬੂਤ ਇਹ ਵੀ ਮਜ਼ਬੂਤ ਕਰਤਾ।
ਹੂੰ ਹਾਂ, ਹੂੰ ਠੀਕ ਆ, ਉੱਪਰਲੇ ਪਾਸੇ ਬੈਰਿੰਗ ਲਾਤਾ। ਹੂੰ
ਉਸ ਤੋਂ ਬਾਅਦ ਟਾਪ ਲਿੰਕਾਂ ਐਂ ਝਟਕੇ ਜੇ ਮਾਰੀ ਜਾਂਦਾ ਸੀਗਾ, ਹਿਲਦਾ ਰਹਿੰਦਾ ਸੀਗਾ, ਇਹ ਵੀ ਪੂਰੀ ਮਜ਼ਬੂਤੀ ਬਣਾਤੀ।
ਹੂੰ ਹਾਂ, ਇਹ ਹਿਲਦਾ ਰਹਿੰਦਾ ਸੀ। ਹਾਂ, ਹੂੰ ਇਹਦੇ ਦੋ ਲਾ ਤਿੰਨ ਲਾਤੀਆਂ, ਤਿੰਨ ਲਾਤੀਆਂ।
ਤਿੰਨ ਲਾਤੀਆਂ ਇਹ ਟਾਪ ਲਿੰਕਾਂ,
ਮਸਲਾ ਹੀ ਨਹੀਂਗਾ ਵੀ ਇਹ ਹਿੱਲ ਜੇ ਕਿਸੇ ਵੀ ਪਾਸੇ ਨੂੰ, ਇਹਨੂੰ ਕਿਸੇ ਵੀ ਪਾਸੇ ਨੂੰ ਕਰ ਲਓ ਤਾਂ ਇਹ।
ਨਾ ਨਾ ਇਹ ਹਿਲਦੇ ਹੀ ਨਹੀਂ ਹੈਗਾ। ਹੁਣ ਜਿਹੜੀਆਂ ਤੁਹਾਨੂੰ ਉੱਧਰ ਦਿਖਾਉਣਾ ਯਾਰ,
ਹਾਂ ਹਾਂ,
ਹੁਣ ਟਰੈਕਟਰ ਤੋਂ ਆਪਾਂ ਨੇ ਆਇਲ ਟੈਂਕ ਵੀ ਇਹਦਾ ਵਿੱਚ ਹੀ ਲਾਤਾ ਮਸ਼ੀਨ ਦੇ। ਇਹ ਵੀ ਟਰੈਕਟਰ ਤੋਂ ਸਿਸਟਮ ਹਟਾਇਆ ਹੋਇਆ ਆਪਣਾ ਸਾਰਾ।
ਇਹ ਟਰੈਕਟਰ ਵਾਲਾ ਆਇਲ ਨਹੀਂ ਆਊਗਾ?
ਟਰੈਕਟਰ ਵਾਲਾ ਆਇਲ ਨਹੀਂ ਹੋਊਗਾ ਜੀ, ਮਸ਼ੀਨ ਦੀ ਆਇਲ ਟੈਂਕ ਲੱਗਿਆ ਹੋਇਆ ਹੈ।
ਅੱਛਾ, ਇਹਨੂੰ ਡਰਾਈਵ ਆ ਜਿਹੜੀ ਉਹ ਆਪਣੀ ਪੀਟੀਓ ਨਾਲ ਹੀ ਮਿਲੂਗੀ?
ਪੀਟੀਓ ਨਾਲ ਡਰਾਈਵ ਮਿਲੂਗੀ। ਆ ਆਪਾਂ ਨੇ ਹਾਈਡ੍ਰੋਲਿਕ ਪੰਪ ਲਾਤਾ ਇੱਥੇ, ਆਇਲ ਟੈਂਕ ਲਾਤਾ, ਰਿਮੋਟ ਨਾਲ ਆਪਾਂ ਨੇ ਚੱਲਦੀ ਕਰਤੀ ਮਸ਼ੀਨ।
ਹੂੰ ਅੱਛਾ, ਮਸ਼ੀਨ ਸਾਰੀ ਟੋਟਲੀ ਰਿਮੋਟ ਨਾਲ ਇਧਰੋਂ ਹੀ ਕੰਟਰੋਲ ਆ ਇਹਦਾ ਹਾਈਡ੍ਰੋਲਿਕ।
ਹਾਂ ਜੀ ਹਾਂ, ਇੱਕ ਰਿਮੋਟ ਜਿਹੜਾ ਜਿਹੜਾ ਇਹ ਰਿਮੋਟ ਹੈ ਜੀ, ਇਹ ਤਾਂ ਆਪਣਾ ਖੇਤ ਦੇ ਵਿੱਚ ਹੋਊਗਾ ਜਿਹੜਾ, ਇਹ ਤਾਂ ਉਹਦੇ ਹੱਥ 'ਚ ਹੋਊਗਾ।
ਹੂੰ
ਇੱਕ ਆਪਾਂ ਨੇ ਵਾਇਰ ਵਾਲਾ ਰਿਮੋਟ ਦਿੱਤਾ, ਇਹ ਵਾਇਰਲੈਸ ਹੈ।
ਹੂੰ
ਇੱਕ ਵਾਇਰ ਵਾਲਾ ਹੋਊਗਾ ਜੋ ਉਹ ਡਰਾਈਵਰ ਕੋਲੇ ਹੋਊਗਾ, ਉਹ ਦਿਖਾ ਦੇਣਾ ਤੁਹਾਨੂੰ।
ਅੱਛਾ, ਜਿਹੜਾ ਜੇ ਵਾਹ ਓਏ ਪ੍ਰੀਤ। ਅੱਛਾ, ਇਹ ਸੇਮ ਦੋਨੇ ਰਿਮੋਟ ਸੇਮ ਆ, ਇੱਕ ਡਰਾਈਵਰ ਕੋਲੇ ਹੋਊਗਾ, ਜੇ ਡਰਾਈਵਰ ਆਪਣੇ ਹਿਸਾਬ ਨਾਲ ਐਡਜਸਟਮੈਂਟ ਕਰਨੀ ਚਾਹੁੰਦਾ ਡਰਾਈਵਰ ਕਰ ਲੇ, ਤੇ ਜੇ ਮਾਲਕ ਕਰਨੀ ਚਾਹੁੰਦਾ ਜਾਂ ਉੱਥੇ ਕੋਈ ਜਿਹੜਾ ਆਪਣਾ ਹੈਲਪਰ ਕਰਨੀ ਚਾਹੁੰਦਾ ਉਹ ਕਰ ਲੇ।
ਹਾਂਜੀ, ਇੱਕ ਡਰਾਈਵਰ ਕੋਲੇ, ਡਰਾਈਵਰ ਕਰ ਲਈ, ਹੈਲਪਰ ਖੜਾ ਕਰਦੇ ਹਾਂ।
ਆਹ ਕਿੰਨੀ ਕੁ ਦੂਰ ਰਹਿਣਾ ਪਊਗਾ ਬੰਦੇ ਨੂੰ?
ਇਹ ਸੌ ਫੁੱਟ ਦੀ ਦੂਰੀ ਤੱਕ ਕੰਮ ਕਰਦਾ ਜੀ।
ਸੌ ਫੁੱਟ ਦੂਰ ਫਿਰ ਦਾ ਵੀ ਮਤਲਬ ਬੰਦਾ ਨੱਪੀ ਜਾਵੇ। ਤੇ ਆਹ ਸੇਮ ਮਤਲਬ ਹੈ ਦੋਨੇ ਸੇਮ, ਆਹ ਡਰਾਈਵਰ ਦਾ,
ਹਾਂਜੀ ਹਾਂਜੀ, ਦੋਨੇ ਸੇਮ। ਹਾਂਜੀ, ਆ ਇਹ ਦੂਸਰਾ ਜਿਹੜਾ ਖੇਤ ਦੇ ਵਿੱਚ ਫਿਰਦਾ ਕੰਮ, ਆ ਕਨੈਕਟਰ ਦਾ, ਇਹ ਵਾਇਰਲੈਸ ਆ, ਉਹ ਵਾਇਰ ਵਾਲਾ ਜੀ।
ਆਹ ਕਨੈਕਟਰ ਦਾ, ਆਹ ਕਨੈਕਟਰ ਦਾ, ਡਰਾਈਵਰ ਦਾ। ਹਾਂ, ਕਿਉਂ ਕਿਉਂ ਰਾਣਿਆ, ਤੇਰੇ ਚ ਹੌਸਲੇ ਆ ਨਾ ਪੁੱਤਰ। ਹਾਂ, ਇਧਰ ਇਹਦੇ ਵਿੱਚ ਸਮਾਨ ਵੀ ਦਿਖਾ ਦਿਓ।
ਤੇ
ਹਾਂ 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 ਹਾਂ, ਆਹ ਦੱਸਣ ਲੱਗੇ ਸੀ ਤੁਹਾਡੇ ਵਾਲਾ ਜ਼ਰੂਰੀ ਜ਼ਿਆਦਾ
ਤੇ ਇਹ ਸਾਰਾ ਸਿਸਟਮ ਇੱਥੋਂ ਹੋ ਗਿਆ ਜੀ। ਇੱਕ ਜਿਹੜੇ ਕੱਲੇ ਕੱਲੇ ਅਸੀਂ ਨੇ ਆਈਟਲ ਲਾਏ ਹੋਏ ਨੇਗੇ, ਆਈਟਲਾਂ ਦੇ ਨੀਚੇ ਅਸੀਂ ਕੱਪ ਲਾਏ ਹੋਏ ਨੇਗੇ ਸੀਲਾਂ ਦੇ।
ਜੀ। ਹੂੰ
ਜਿਵੇਂ ਕਿ ਮੰਨ ਲਓ ਵੀ ਜ਼ਿਆਦਾ ਟੈਂਪਰੇਚਰ ਹੋ ਜਾਂਦਾ ਸੀਗਾ, ਉਹ ਗਰੀਸ ਨੀਚੇ ਨਿਕਲ ਜਾਂਦਾ ਸੀ, ਪਾਣੀ ਬਣ ਕੇ ਨਿਕਲ ਜਾਂਦਾ ਸੀਗਾ।
ਹੂੰ ਨਿਕਲ ਜਾਂਦਾ ਪਾਣੀ ਬਣ ਕੇ। ਹਾਂ, ਹੂੰ ਹੂੰ
ਕੱਲੇ ਕੱਲੇ ਅਸੀਂ ਆਈਟਲ ਦੇ ਉੱਤੇ ਧਿਆਨ ਦਿੱਤਾ ਹੋਇਆ ਹੈਗਾ, ਸਾਰੇ ਆਈਟਲ ਥੱਲੇ ਗਰੀਸ ਵਾਲੇ ਕੱਪ ਲੱਗੇ ਹੋਏ ਨੇ।
ਠੀਕ ਆ। ਹੂੰ
ਹਾਂ, ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ। ਸਾਰੇ ਸਪਰਿੰਗਾਂ ਤੋਂ ਤੁਸੀਂ ਜਿੱਥੋਂ ਮਰਜ਼ੀ ਟਾਈਟ ਕਰ ਸਕਦੇ ਹੋ। ਆਈਟਲਾਂ ਦੀ ਵੀ ਪੂਰੀ ਹੈਵੀ ਪੱਤੀ ਬਣਾ ਕੇ ਫੁੱਲ ਮਜ਼ਬੂਤ ਕਰੇ ਹੋਏ ਨੇ।
ਹੂੰ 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 ਮਤਲਬ ਯਾਰ ਜਦੋਂ ਜ਼ੋਰ ਆਉਣਾ, ਭਾਰ ਆਉਣਾ ਤਾਂ ਇਹਨਾਂ ਤੇ ਹੀ ਆਉਣਾ, ਜਦੋਂ ਪੜਾਕਾ ਫਸਣਾ ਤਾਂ ਇਹਨਾਂ ਨੇ ਫਸਣਾ।
ਹਾਂਜੀ ਹਾਂ, ਆਹ ਆਹ ਜਿਹੜੀ ਸ਼ਾਫਟ ਹੈ ਜੀ, ਇਹ ਈ ਐਨ ਇਕੱਤੀ ਮਟੀਰੀਅਲ ਹੈ।
ਹੂੰ ਹਾਂ, ਉਹ ਕੀ ਹੁੰਦਾ?
ਇਹ ਮਟੀਰੀਅਲ ਹੁੰਦੇ ਨੇ ਈ ਐਨ ਅੱਠ, ਈ ਐਨ ਉੱਨੀ, ਈ ਐਨ ਇਕੱਤੀ।
ਹੂੰ ਅੱਛਾ
ਹਾਂ, ਇਹ ਪੂਰੇ ਟੌਪ ਦਾ ਮਟੀਰੀਅਲ ਹੈ ਜਿਹੜਾ ਆਪਾਂ ਨੇ ਵਰਤਿਆ ਹੋਇਆ ਮਸ਼ੀਨ ਦੇ ਵਿੱਚ।
ਅੱਛਾ, ਲੋਹੇ ਲੋਹੇ ਦਾ ਵੀ ਫਰਕ ਹੁੰਦਾ।
ਲੋਹੇ ਲੋਹੇ ਦਾ ਫਰਕ ਹੈ ਜੀ। ਪੂਰੀ ਟੈਂਪਰ ਹੈ, ਗ੍ਰੈਂਡ ਹੋਈ ਹੋਈ ਹੈ ਤੇ ਇਹਦੀ ਟੁੱਟਣ ਦੀ ਵੀ ਕੋਈ ਸਮੱਸਿਆ ਹੀ ਨਹੀਂ ਹੈਗੀ, ਨਾ ਟੁੱਟੇ ਨਾ ਪੂਰੇ ਪੂਰੀ ਮਜ਼ਬੂਤ।
ਅੱਛਾ, ਇਹ ਇਹ ਹੂੰ ਨਾ ਟੁੱਟੇ ਨਾ ਭੁਰੇ। ਇਹ ਸ਼ਾਫਟ ਕਿੱਥੇ ਪੈਂਦੀ ਹੈ ਇਹ?
ਇਹ ਮੇਨ ਪੀਟੀਓ ਵਾਲੀ ਕ੍ਰਾਸ ਕ੍ਰਾਸ ਵਾਲੀ ਆ ਗਈ ਜੀ,
ਅੱਛਾ, ਮੇਨ ਪੀਟੀਓ ਆ ਇਹ, ਮੇਨ ਮੇਨ ਪੀਟੀਓ ਜਿਹਨੂੰ ਸਭ ਤੋਂ ਵੱਧ ਧੱਕਾ ਪੈਣਾ, ਜਿਹਤੇ ਸਭ ਤੋਂ ਜ਼ਿਆਦਾ ਜ਼ੋਰ ਪੈਣਾ, ਉਹ ਮੇਨ ਆ।
ਪੱਕਾ ਬਣ। ਹਾਂਜੀ ਹਾਂ, ਆਹ ਦੇਖੋ ਆਈਟਲ, ਆਹ ਆਈਟਲ ਆ ਗਿਆ, ਆਹ ਕਿੱਦਾਂ ਢੱਕਣ ਆ ਗਿਆ।
ਹੂੰ ਹੂੰ ਆਹ ਆਈਡਲ ਆ, ਆਹ ਆਈਡਲ ਆ ਲੈ, ਇਹ ਆਹ ਆਈਡਲ ਆ ਲੈ।
ਹਾਂਜੀ,
ਹੂੰ
ਬੰਦ ਹੋ ਗਿਆ, ਢੱਕਣ ਲੱਗ ਜਾਣਾ ਇਹਨੇ। ਨਾ ਤਾਂ ਇਹਦੇ ਕਿਤੇ ਡਸਟ ਪੈਣੀ ਹੈ, ਨਾ ਇਹਦਾ ਗਰੀਸ ਨਿਕਲਣਾ।
ਆਏ ਨਹੀਂ ਵੀ, ਹੂੰ ਤੇ ਆਏ ਨਹੀਂਗਾ ਵੀ ਇਹ ਹਲਕਾ ਜਾਏ ਵੀ ਮਤਲਬ ਬੈਲਟਾਂ ਨਾਲ ਹੀ ਘਸ ਜੂ।
ਪੂਰਾ ਮਜ਼ਬੂਤ ਹੈ।
ਹਾਂ, ਹੂੰ
ਡਬਲ ਵਾਇਰਿੰਗ ਹੈ ਇਹਦੇ ਵਿੱਚ, ਐਨ ਬੀ ਸੀ ਦਾ ਵਾਇਰਿੰਗ ਪਾ ਰਹੇ ਹਾਂ ਅਸੀਂ। ਆਹ ਦੇਖੋ, ਐਨ ਬੀ ਸੀ ਦਾ ਵਾਇਰਿੰਗ ਪਾ ਰਹੇ ਹਾਂ ਸਾਰੇ।
ਤੇ ਕਿੰਨੇ ਸਰਵਿਸ ਦੀ ਕੀ ਕੰਪਨੀ ਕਿੰਨਾ ਚਿਰ ਖੜਦੀ ਆ ਮਗਰ?
ਸਰਵਿਸ ਦੀ ਆਪਣੀ ਇੱਕ ਸੀਜ਼ਨ ਦੀ ਸਰਵਿਸ ਆਈ ਪੂਰੀ, ਇੱਕ ਸੀਜ਼ਨ ਦੀ ਪੂਰੀ ਗਾਰੰਟੀ ਆਪਣੀ।
ਹਾਂ, ਜੀ
ਹਾਂ, ਕੋਈ ਵੀ ਪ੍ਰੋਬਲਮ ਆਉਂਦੀ ਹੈ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਜੀ।
ਵੀਰੇ, ਇਹਦਾ ਪਾਰਟਸ ਆ ਜਿਹੜਾ ਉਹ ਤੁਹਾਡੇ ਕੋਲੋਂ ਲੈਣਾ ਪਊਗਾ, ਜਿਹੜਾ ਮਤਲਬ ਮੰਨ ਕੇ ਚਲੋ ਕੋਈ ਟੁੱਟ ਭੱਜ ਹੁੰਦੀ ਆ, ਅਕਸਰ ਚੱਲਦੀ ਚੀਜ਼ ਆ, ਟੁੱਟ ਭੱਜ ਤਾਂ ਹੋਣੀ ਹੀ ਹੋਣੀ ਆ।
ਇਹ ਜੀ ਅਸੀਂ ਨੇ ਜਿੰਨੀ ਵੀ ਇਹਦੇ ਵਿੱਚ ਪੁਲੀ ਪਾਈ ਹੈ, ਸਾਰੀ ਪੂਲਰ ਵਾਲੀ ਪੁਲੀ ਪਾਈ ਹੈ।
ਜੀ ਜੀ
ਨਹੀਂ ਆਮ ਮਸ਼ੀਨਾਂ ਦੇ ਵਿੱਚ ਕੀ ਹੁੰਦਾ ਗਾ, ਪੁਲੀ ਪਾ ਕੇ ਕਟਰ ਲਾਈ ਹੁੰਦੀ ਹੈਗੀ, ਉਹ ਕਟਰ ਕਈ ਵਾਰੀ ਢਿੱਲੀ ਹੋ ਜਾਂਦੀ ਹੈ, ਕਈ ਵਾਰੀ ਟਾਈਟ ਹੋ ਜਾਂਦੀ ਹੈਗੀ, ਉਹ ਕਿਸਾਨ ਜ਼ਿਮੀਂਦਾਰ ਤੋਂ ਸੈੱਟ ਨਹੀਂ ਆਉਂਦੀ, ਉਹ ਖਰਾਬ ਹੀ ਹੁੰਦੀ ਰਹਿੰਦੀ ਹੈਗੀ।
ਹੂੰ ਹੂੰ
ਇਹਦੇ ਵਿੱਚ ਕੀ ਹੈ, ਚਾਰ ਬੋਲਟ ਖੋਲ੍ਹੋ, ਆਰਾਮ ਨਾਲ ਬਾਹਰ ਕੱਢ ਲਓ, ਚਾਰ ਬੋਲਟ ਕੱਸ ਦਿਓ, ਸਹੀ ਤਰੀਕੇ ਨਾਲ ਕੱਸੀ ਜਾਂਦੀ।
ਹੂੰ ਹੂੰ ਨਹੀਂ, ਪਾਰਟਸ ਦੀ ਗੱਲ ਕਰਦਾ ਵੀ ਜਿਹੜਾ ਸਪੇਅਰ ਪਾਰਟਸ ਹੈ ਉਹ।
ਸਪੇਅਰ ਪਾਰਟ ਤੁਸੀਂ ਆਪਾਂ ਨੇ ਸਾਰੀ ਮਸ਼ੀਨ ਦੇ ਵਿੱਚ ਆਲ ਓਵਰ ਇਹੋ ਜਿਹਾ ਪਾਇਆ ਹੋਇਆ, ਤੁਸੀਂ ਕਿਸੇ ਵੀ ਦੁਕਾਨ ਤੋਂ ਲੈ ਕੇ ਕੰਬਾਈਨ ਸਪੇਅਰ ਪਾਰਟ ਤੋਂ ਪਾ ਸਕਦੇ ਹੋ, ਸਾਡੇ ਕੋਲੇ ਆਉਣ ਦੀ ਜ਼ਰੂਰਤ ਨਹੀਂ। ਕਈ ਵਾਰੀ ਸਾਡੀ ਹੁਣ ਮਸ਼ੀਨ ਮਹਾਰਾਸ਼ਟਰ ਜਾਂਦੀਆਂ ਨੇ, ਕੋਈ ਪੰਜ ਸੌ ਕਿਲੋਮੀਟਰ ਤੇ, ਕੋਈ ਦੋ ਸੌ ਕਿਲੋਮੀਟਰ ਤੇ ਪੰਜਾਬ 'ਚ ਜਾਂਦੀਆਂ ਨੇਗੀਆਂ।
ਹੂੰ
ਕਿਸੇ ਨੂੰ ਕਿਸਾਨ ਨੂੰ ਇਹ ਸਮੱਸਿਆ ਨਹੀਂ ਆਊਗੀ ਵੀ ਇਹ ਚੀਜ਼ ਸਾਡੇ ਕੋਲੇ ਹੀ ਮਿਲੂਗੀ, ਮਾਰਕੀਟ 'ਚੋਂ ਜਿੱਥੋਂ ਮਰਜ਼ੀ ਲੈ ਕੇ ਪਾ ਸਕਦੇ ਨੇ।
ਹੂੰ ਵੀ ਕੰਪਨੀ ਨੇ ਤਾਂ ਜਿਹੜੀ ਸਰਵਿਸ ਦੇਣੀ ਆ ਉਹ ਤਾਂ ਦੇਣੀ ਦੇਣੀ ਆ, ਪਰ ਜੇ ਪਰ ਜੇ ਕੋਈ ਪਾਰਟਸ ਦੀ ਲੋੜ ਜ਼ਿਮੀਂਦਾਰ ਨੂੰ ਪੈਂਦੀ, ਕਿਉਂਕਿ ਬਾਅਦ ਚ ਵੀ ਪੈਣੀ ਆ, ਕੰਪਨੀ ਸਰਵਿਸ ਤੋਂ ਬਾਅਦ ਚ ਵੀ ਪੈਣੀ ਆ, ਤਾਂ ਉਦੋਂ ਫਿਰ ਉਹ ਕੋਈ ਵੀ ਪਾਰਟਸ ਆ ਜਿਹੜਾ ਉਹ ਕਿਸੇ ਵੀ ਕਮੈਨ ਵਾਲੇ ਤੋਂ ਲੈ ਸਕਦਾ।
ਦੇਣੀ ਹੀ ਦੇਣੀ ਹੈ, ਪੈ ਬਾਅਦ 'ਚ ਵੀ ਪੈਣੀ ਹੈ। ਹਾਂਜੀ, ਸਰਵਿਸ ਕਰਨੀ। ਹਾਂਜੀ ਹਾਂ, ਕੋਈ ਵੀ ਹੈ, ਬੈ ਹਾਂ ਹਾਂ ਬੈਲਟ ਹੈ, ਪੁਲੀ ਹੈ, ਸਭ ਸਟੈਂਡਰਡ ਸਾਈਜ਼ ਪਾਏ ਹੋਏ ਨੇ ਜੀ ਆਪਣੇ, ਜਿਹੜੇ ਆਪਣੀ ਮਾਰਕੀਟ ਦੇ ਵਿੱਚੋਂ ਜਿੱਥੋਂ ਮਰਜ਼ੀ ਲੈ ਕੇ ਪਾ ਸਕਦੇ।
ਹੂੰ ਤੇ ਇੱਕ ਮੈਨੂੰ ਚਲਾ ਕੇ ਤਾਂ ਦਿਖਾਓ ਆ ਰਿਮੋਟ ਵਾਲਾ, ਪਤਾ ਤਾਂ ਲੱਗੇ।
ਹਾਂ, ਚਲਾ ਦੇਣਾ।
ਹੈਂ,
ਦੱਸਤੀ ਦੱਸਤੀ ਲਾੜੀ ਮਾਰੀ ਲਾੜੀ ਕਰੀ।
ਲਓ ਚਲਾਓ, ਕਰੋਗਾ ਸਟਾਰਟ ਕਰੋ ਜੀ। ਹਾਂ ਗੱਲਬਾਤ ਆ ਦੇਖੋ, ਉਹ ਦੇਖੋ ਉਹ ਹਾਂ। ਵੀਰੇ ਮੈਨੂੰ ਐਂ ਦੱਸੋ ਵੀ ਜੇ ਹੁਣ ਇਹ ਮਸ਼ੀਨ ਕਿਸੇ ਵੀ ਬੰਦੇ ਨੇ ਆਰਡਰ ਕਰਨੀ ਆ ਤਾਂ ਉਹ ਬੰਦੇ ਨੂੰ ਕਿੰਨਾ ਟਾਈਮ ਪਹਿਲਾਂ ਦੱਸਣਾ ਪਊਗਾ?
ਠੀਕ ਹੈ ਜੀ।
ਸਾਡੇ ਲਈ ਵੀ ਸਟਾਕ ਤਿਆਰ ਆ ਜੀ।
ਜੀ
ਸਾਡੀ ਪੁਰਾਣੀ ਫੈਕਟਰੀ ਹੈ ਜਿਹੜਾ, ਉੱਧਰ ਵੀ ਕੰਮ ਚੱਲ ਰਿਹਾ ਸਾਡਾ, ਤੇ ਜਿਹੜੇ ਵੀ ਕਿਸਾਨ ਨੂੰ ਮਸ਼ੀਨ ਚਾਹੀਦੀ, ਅਸੀਂ ਇੱਕ ਹਫ਼ਤੇ ਦੇ ਵਿੱਚ ਮਸ਼ੀਨ ਦੇ ਦਾਂਗੇ ਔਨ the spot ਜੀ।
ਜੀ, ਔਨ the spot ਹੀ ਦੇ ਦਿਆਂਗੇ। ਉਹ ਜਿਹੜਾ ਉੱਪਰ ਟਰੈਕਟਰ ਦੇ ਫਿਟਿੰਗ ਵਾਲਾ ਜੁਗਾੜ ਹੁੰਦਾ ਉਹ ਵੀ ਕਰ ਦਿਆਂਗੇ, ਟੋਕਰੀ ਟਾਕਰੀ ਵਾਲਾ
ਹਾਂ ਜੀ ਹਾਂ, ਸਾਰਾ ਟੋਕਰੀਆਂ ਵੀ ਬਣੀ ਜਾਂਦੀਆਂ ਨੇ। ਉੱਧਰ ਵੀ ਟਰੈਕਟਰ ਖੜੇ ਨੇ ਆਪਣੀ ਪੁਰਾਣੀ ਫੈਕਟਰੀ ਦੇ ਵਿੱਚ, ਇੱਧਰ ਟਰੈਕਟਰ ਜਗ੍ਹਾ ਘੱਟ ਗਈ ਸੀ, ਉੱਧਰ ਖੜਾ ਦਿੱਤੇ ਅਸੀਂ ਨੇ।
ਉਧਰ ਵੀ ਬਣੀ ਜਾਂਦੇ। ਮਤਲਬ ਕਹਿਣ ਤੋਂ ਬਾਅਦ ਆਪਣੇ ਕੋਲ ਸਟਾਕ ਵਾਧੂ ਹੈਗਾ।
ਹਾਂ, ਵਾਧੂ ਸਟਾਕ ਆ ਜੀ। ਅਸੀਂ ਕਿਉਂ ਅਸੀਂ ਪਹਿਲਾਂ ਮਹਾਰਾਸ਼ਟਰ ਲਾ ਕੇ ਹਟੇ ਹਾਂ ਜੀ, ਸਾਡਾ ਕੰਮ ਹੀ ਨਹੀਂ ਬੰਦ ਕਰਿਆ ਸੀ ਇੱਕ ਦਿਨ ਵੀ।
ਜੇ ਕਿਸੇ ਬੰਦੇ ਨੇ ਬਾਅਦ ਦੇ ਵਿੱਚ ਸੀਜ਼ਨ ਤੋਂ ਬਾਅਦ ਆਹ ਕਰਾਉਣਾ ਹੋਵੇ, ਕੱਲਾ
ਇਹ ਵੀ ਹੋ ਜੂਗਾ ਜੀ।
ਕੱਲਾ ਹੋ ਜਾਊਗਾ? ਹੋਰ ਕਿਸੇ ਕੰਪਨੀ ਦੀ ਮਸ਼ੀਨ ਤੇ ਹੋ ਜੂ?
ਨਹੀਂ, ਹੋਰ ਕੰਪਨੀ ਆਪਣੀ ਮਸ਼ੀਨ ਤੇ ਹੀ ਲਾਵਾਂਗੇ, ਆਪਣੀ ਮਸ਼ੀਨ।
ਨਹੀਂ, ਇੰਨਾ ਕੁ ਤਾਂ ਫਿਰ ਯਾਰ ਬਣਦਾ, ਅਗਲੇ ਬੰਦੇ ਨੇ ਮਿਹਨਤ ਕੀਤੀ ਆ, ਅਗਲਾ ਕਵੇ ਰਣਧੀਰ ਵਾਲਿਆਂ ਦੀ ਮਸ਼ੀਨ ਤੇ ਰਿਮੋਟ ਲੱਗਿਆ ਵਾ।
ਹਾਂਜੀ ਹਾਂ, ਬਿਲਕੁਲ ਜੀ, ਮਿਹਨਤ ਬਹੁਤ ਕੀਤੀ ਹੋਈ ਹੈ।
ਹੈਂ, ਹੋ ਬਹੁਤ ਮਿਹਨਤ ਕੀਤੀ ਆ ਬੰਦੇ ਨੇ। ਤੇ ਜੇ ਕੋਈ ਵੀ ਸੱਜਣ ਨੇ ਲੈ ਭਾਈ ਨੰਬਰ ਚਾਹੀਦਾ, ਸਾਡਾ ਧਰਮਪ੍ਰੀਤ ਵੀ ਆ ਗਿਆ, ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਜੇ ਕਿਸੇ ਵੀ ਸੱਜਣ ਨੂੰ ਨੰਬਰ ਚਾਹੀਦਾ ਨਾ, ਤੇ ਬਸ ਆਹ ਸਕਰੀਨ ਤੇ ਹੀ ਆ ਬਾਈ, ਸਕਰੀਨਸ਼ਾਟ ਮਾਰ ਲਓ। ਜੇ ਕੋਈ ਵੀ ਸੱਜਣ ਜਿਹੜਾ ਤੁਹਾਡੇ ਕੋਲੇ ਮੱਕੀ ਵਾਲੀ ਚਾਰ ਦੀ ਮਸ਼ੀਨ ਦੀ ਗੱਲਬਾਤ ਕਰਦਾ ਸੀ, ਉਹਨੂੰ ਆਹ ਵੀਡੀਓ ਜ਼ਰੂਰ ਭੇਜੋ ਕਿ ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਆ ਰਹੀਆਂ ਮਾਰਕੀਟ 'ਚ।